ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਇੱਕ ਮੁੰਡਾ ਅਤੇ ਕੁੜੀ, ਇਹਨਾਂ ਦਾ ਨਾਮ ਹਕੀਕਤ ਅਤੇ ਨੇਕੀ ਸੀ। ਆਪਸ ਦੇ ਵਿੱਚ ਹੱਦੋਂ ਵੱਧ ਪਿਆਰ ਕਰਦੇ ਸੀ ਅਤੇ ਇਕੱਠੇ ਰਹਿਣਾ ਚਾਹੁੰਦੇ ਸੀ, ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਮਾਪਿਓ ਨੇ ਆਪਣੀ ਧੀ ਦੇ ਲਈ ਇੱਕ ਚੰਗਾ ਅਮੀਰ ਘਰਾਣਾ ਲੱਭਿਆ ਜੋ ਕਿ ਮੋਹਾਲੀ ਦਾ ਰਹਿਣ ਵਾਲਾ ਸੀ। ਮੋਹਾਲੀ ਦੇ ਸੁਖਵਿੰਦਰ ਸਿੰਘ ਦੇ ਨਾਲ ਇਸ ਕੁੜੀ ਦਾ ਵਿਆਹ ਹੋ ਜਾਂਦਾ, ਜਿਸ ਦਾ ਨਾਮ ਨੇਕੀ ਸੀ। ਵਿਆਹ ਦੇ ਮਗਰੋਂ ਉਹ ਲਗਾਤਾਰ ਆਪਣੇ ਇਸ ਪ੍ਰੇਮੀ ਦੇ ਨਾਲ ਸੰਪਰਕ ਦੇ ਵਿੱਚ ਹੁੰਦੀ ਹੈ। ਇੱਕ ਦਿਨ ਪਤੀ ਨੂੰ ਪਤਾ ਵੀ ਲੱਗ ਜਾਂਦਾ ਹੈ ਕਿ ਉਸ ਦੀ ਇਹ ਪਤਨੀ ਉਸ ਦੇ ਨਾਲ ਧੋਖਾ ਕਰ ਰਹੀ ਹੈ, ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ, ਮਿਲਦੀ ਹੈ। ਪਰ ਕੁਝ ਸਮੇਂ ਬਾਅਦ ਘਰ ਦੇ ਹਾਲਾਤ ਠੀਕ ਕਰ ਲਏ ਗਏ। ਪਤਨੀ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਹੋਣਾ ਹੈ ਕਿ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਵੇਗੀ। ਪਤੀ ਨੇ ਵੀ ਸੋਚਿਆ ਹੋਣਾ ਕਿ ਘਰ ਕਿਉਂ ਖਰਾਬ ਕਰਨਾ ਹੈ, ਪਹਿਲੀ ਗਲਤੀ ਸੋਚ ਕੇ ਸਮਝ ਕੇ ਇਸ ਨੂੰ ਮਾਫ ਕਰ ਦਿੱਤਾ ਜਾਵੇ। ਇਸ ਮਗਰੋਂ ਇਹ ਰਿਸ਼ਤਾ ਅੱਗੇ ਵੱਧਦਾ ਗਿਆ। ਇਸ ਘਰ ਦੇ ਵਿੱਚ ਇੱਕ ਹੋਰ ਮੁੰਡਾ ਸੀ, ਇਹਨਾਂ ਦਾ ਹੀ ਵੱਡਾ ਭਰਾ ਗੁਰਿੰਦਰ ਸਿੰਘ। ਸੁਖਵਿੰਦਰ ਛੋਟਾ ਸੀ, ਲਾਡਲਾ ਵੀ ਸੀ। ਹੁਣ ਜਦੋਂ ਇੱਕ ਦਿਨ ਗੁਰਵਿੰਦਰ ਸਿੰਘ ਵਿਦੇਸ਼ ਤੋਂ ਆਪਣੇ ਘਰ ਮੋਹਾਲੀ ਆਇਆ ਹੋਇਆ ਸੀ, ਆਪਣੇ ਭਰਾ ਤੇ ਭਾਬੀ ਦੇ ਨਾਲ ਖਾਣਾ ਖਾਣ ਤੋਂ ਬਾਅਦ ਗੱਲਾਂ ਬਾਤਾਂ ਕਰ ਰਿਹਾ ਸੀ ਅਤੇ ਫਿਰ ਇਹ ਤਿੰਨੋਂ ਜਾਣੇ ਸੈਰ ਕਰਨ ਨਿਕਲ ਜਾਂਦੇ ਨੇ। ਸੈਰ ਕਰਨ ਦਾ ਪਲਾਨ ਵੈਸੇ ਪਤੀ ਪਤਨੀ ਦਾ ਸੀ, ਪਰ ਜਦੋਂ ਵੱਡਾ ਭਰਾ ਵੀ ਨਾਲ ਜਾਣ ਨੂੰ ਆਖਦਾ ਹੈ ਤਾਂ ਉਹ ਮਨਾ ਨਹੀਂ ਕਰ ਪਾਉਂਦੇ। ਥੋੜ੍ਹੀ ਬਹੁਤੀ ਸੈਰ ਕਰਨ ਤੋਂ ਬਾਅਦ ਵੱਡਾ ਭਰਾ ਵਾਪਸ ਆ ਜਾਂਦਾ ਤੇ ਆਖਦਾ ਹੈ ਕਿ ਤੁਸੀਂ ਪਤੀ ਪਤਨੀ ਦੋਵੇਂ ਜਾਣੇ ਹੀ ਸੈਰ ਕਰੋ। ਇੱਥੇ ਇਸ ਔਰਤ ਨੇ ਇੱਕ ਇਹੋ ਜਿਹੇ ਮੌਕੇ ਦਾ ਫਾਇਦਾ ਚੱਕਿਆ, ਇੱਕ ਫੋਨ ਘੁਮਾਇਆ ਗਿਆ ਅਤੇ ਉਸ ਤੋਂ ਬਾਅਦ ਹੀ ਇਸ ਦੇ ਪਤੀ ਦੀ ਜਾਨ ਚਲੀ ਗਈ। ਘਰ ਦੇ ਵਿੱਚ ਰੌਲਾ ਪਿਆ, ਚੀਕ ਚਿਹਾੜਾ ਹੋਇਆ। ਪੁਲਿਸ ਵਾਲੇ ਹੈਰਾਨ ਪਰੇਸ਼ਾਨ ਸੀ ਕਿ ਆਖਿਰਕਾਰ ਇਸ ਘਟਨਾ ਨੂੰ ਅੰਜਾਮ ਕਿਹਦੇ ਵੱਲੋਂ ਅਤੇ ਕਿਉਂ ਦਿੱਤਾ ਗਿਆ। ਘਰਦਿਆਂ ਕੋਲੋਂ ਪੁੱਛਗਿੱਛ ਕਰਨਾ ਹਾਲੇ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ। ਬਹੁਤ ਹੀ ਮਾੜੀ ਘਟਨਾ ਹੋਈ ਸੀ ਘਰ ਦੇ ਵਿੱਚ, ਸਾਰੇ ਪਰਿਵਾਰ ਦਾ ਬੁਰਾ ਹਾਲ ਸੀ। ਪਤਨੀ ਬੇਹੋਸ਼ ਹੋ ਹੋ ਕੇ ਡਿੱਗ ਰਹੀ ਸੀ। ਉਸ ਦਾ ਭਰਾ ਤੇ ਪਿਤਾ ਇਸੇ ਚਿੰਤਾ ਦੇ ਵਿੱਚ ਸੀ ਕਿ ਸਾਡੇ ਨਾਲ ਇਹ ਬਣ ਕੀ ਗਿਆ। ਘਰ ਦਾ ਸਭ ਤੋਂ ਛੋਟਾ ਤੇ ਲਾਡਲਾ ਪੁੱਤ, ਹੋਣਹਾਰ ਹੁਸ਼ਿਆਰ ਸੀ, ਵੱਡੀ ਕੰਪਨੀ ਦੇ ਵਿੱਚ ਲੱਗਿਆ ਹੋਇਆ ਸੀ, ਉਸ ਦੇ ਨਾਲ ਇੰਜ ਕਿਹਨੇ ਕੀਤਾ? ਇਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਉਸ ਕੰਪਨੀ ਦੇ ਵਿੱਚ ਜਿੱਥੇ ਕਿ ਸੁਖਵਿੰਦਰ ਕੰਮ ਕਰਦਾ ਸੀ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਸੁਖਵਿੰਦਰ ਨੂੰ ਸਸਪੈਂਡ ਕੀਤਾ ਹੋਇਆ। ਕੰਪਨੀ ਦੇ ਵਿੱਚ ਕਿਸੇ ਘੋਟਾਲੇ ਦੇ ਵਿੱਚ ਉਹਦਾ ਨਾਮ ਆਇਆ ਸੀ, ਜਿਸ ਤੋਂ ਬਾਅਦ ਇੰਜ ਕੀਤਾ ਗਿਆ। ਹੁਣ ਪੁਲਿਸ ਦੇ ਸ਼ੱਕ ਦੇ ਘੇਰੇ ਦੇ ਵਿੱਚ ਉਸਦੇ ਆਫਿਸ ਦੇ ਨਾਲ ਜੁੜੇ ਹੋਏ ਬੰਦੇ, ਇਸ ਘੋਟਾਲੇ ਦੇ ਵਿੱਚ ਕਈ ਬੰਦੇ, ਇਹ ਵੀ ਹੋ ਸਕਦਾ ਸੀ ਕਿ ਇਸ ਘੋਟਾਲੇ ਦੇ ਵਿੱਚ ਕੋਈ ਹੋਰ ਵੀ ਜੁੜਿਆ ਹੋਵੇ ਤੇ ਆਪਣਾ ਨਾਮ ਬਚਾਉਣ ਦੀ ਖਾਤਰ ਹੀ ਉਸਨੇ ਇਸ ਨੂੰ ਮਰਵਾਇਆ ਹੋਵੇ। ਇਸ ਐਂਗਲ ਤੋਂ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਅਤੇ ਨਾਲ ਹੀ ਪੁਲਿਸ ਨੇ ਇੱਕ ਵਾਰੀ ਫਿਰ ਤੋਂ ਉਸ ਥਾਂ ਤੇ ਜਾ ਕੇ ਵੀ ਜਾਂਚ ਪੜਤਾਲ ਕੀਤੀ ਜਿੱਥੇ ਕਿ ਗੋਲੀ ਚੱਲੀ ਸੀ ਅਤੇ ਸੁਖਵਿੰਦਰ ਦੀ ਜਾਨ ਲਈ ਗਈ।
ਇੱਥੇ ਹੀ ਨੇੜਿਓਂ ਝਾੜੀਆਂ ਦੇ ਵਿੱਚੋਂ ਇੱਕ ਲਾਇਸੈਂਸ ਮਿਲਦਾ ਪੁਲਿਸ ਨੂੰ, ਜੋ ਕਿ ਹਕੀਕਤ ਸਿੰਘ ਦਾ ਸੀ, ਅੰਮ੍ਰਿਤਸਰ ਦਾ ਰਹਿਣ ਵਾਲਾ, ਮੋਹਾਲੀ ਦੇ ਵਿੱਚ ਉਸ ਦਾ ਲਾਇਸੈਂਸ। ਪਰ ਇਹ ਗੱਲ ਯਕੀਨਨ ਨਹੀਂ ਕਹੀ ਜਾ ਸਕਦੀ ਸੀ ਕਿ ਇਹ ਉਸੇ ਵਾਰਦਾਤ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਪਹਿਲਾਂ ਕਿਤੇ ਗਿਰਿਆ ਹੋਵੇ। ਇਹ ਸਾਰਾ ਮਾਮਲਾ ਐਸੇ ਦੇ ਆਧਾਰ ਤੇ ਕਿਸ ਤਰ੍ਹਾਂ ਦੇ ਨਾਲ ਖੁੱਲਿਆ ਤੇ ਕਿਵੇਂ ਪੁਲਿਸ ਨੇ ਇੱਕ ਇੱਕ ਕਰਕੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇੱਕ ਵਾਰੀ ਫਿਰ ਤੋਂ ਇਹ ਕਹਾਣੀ ਇੱਥੇ ਆ ਕੇ ਹੀ ਰੁਕੀ ਕਿ ਇੱਕ ਪਤਨੀ ਦੇ ਵੱਲੋਂ ਹੀ ਆਪਣੇ ਪਤੀ ਦੀ ਜਾਨ ਲਈ ਗਈ। ਪਤੀ ਪਤਨੀ ਅਤੇ ਉਹਨਾਂ ਦਾ ਵੱਡਾ ਭਰਾ ਜਦੋਂ ਸੈਰ ਦੇ ਲਈ ਘਰੋਂ ਨਿਕਲੇ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਵਾਪਸ ਆਉਂਦੇ ਸਮੇਂ ਉਹ ਦੋ ਹੀ ਜਾਣੇ ਮੁੜਨਗੇ ਅਤੇ ਘਰ ਦੇ ਵਿੱਚੋਂ ਉਹ ਸਾਰੀਆਂ ਪੁਰਾਣੀਆਂ ਪਰਤਾਂ ਖੁੱਲ੍ਹ ਜਾਣਗੀਆਂ ਜੋ ਕਿ ਪਤਾ ਲੱਗਣ ਤੋਂ ਬਾਅਦ ਸਾਰੇ ਰਿਸ਼ਤਿਆਂ ਤੋਂ ਭਰੋਸਾ ਉੱਠ ਜਾਵੇਗਾ। ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ, ਬਿਲਕੁਲ ਗਲੇ ਦੇ ਕੋਲ ਸੁਖਵਿੰਦਰ ਦੇ ਗੋਲੀ ਮਾਰੀ ਗਈ, ਬਹੁਤ ਹੀ ਨੇੜਿਓਂ। ਘਰਵਾਲੀ ਦੱਸਦੀ ਹੈ ਕਿ ਬਾਈਕ 'ਤੇ ਕੋਈ ਆਇਆ ਸੀ, ਬਾਈਕ ਵਾਲਿਆਂ ਦੇ ਵੱਲ ਇਸ਼ਾਰਾ ਕੀਤਾ ਗਿਆ ਅਤੇ ਭਰਾ ਜਦੋਂ ਉਹਨਾਂ ਦੇ ਪਿੱਛੇ ਭੱਜਿਆ ਤਾਂ ਉਸ ਦੇ ਹੱਥ ਕੁਝ ਨਹੀਂ ਲੱਗਿਆ। ਉਸਨੇ ਫਟਾਫਟ ਦੇਣੀ ਆਪਣੇ ਭਰਾ ਨੂੰ ਚੱਕਿਆ, ਗੱਡੀ ਦੇ ਵਿੱਚ ਪਾਇਆ ਅਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲੈ ਕੇ ਪਹੁੰਚੇ ਸੀ, ਪਰ ਡਾਕਟਰਾਂ ਦਾ ਕਹਿਣਾ ਹੁੰਦਾ ਹੈ ਕਿ ਉਹ ਮਰ ਚੁੱਕਿਆ। ਘਰ ਦੇ ਵਿੱਚ ਹਾਲ ਬੇਹਾਲ ਹੋ ਗਿਆ, ਛੋਟਾ ਤੇ ਲਾਡਲਾ ਪੁੱਤ ਮੁੱਕ ਗਿਆ। ਉਸ ਦੇ ਬਾਰੇ ਹਰ ਥਾਂ ਤੋਂ ਪਤਾ ਲਗਾਇਆ ਜਾ ਰਿਹਾ ਸੀ। ਘੁਟਾਲੇ ਬਾਰੇ ਵੀ ਪਤਾ ਲੱਗਿਆ ਅਤੇ ਕੰਪਨੀ ਦੇ ਵਿੱਚ ਉਸ ਨੂੰ ਸਸਪੈਂਡ ਕੀਤਾ ਗਿਆ, ਇਹ ਵੀ ਪਤਾ ਲੱਗਿਆ। ਹੁਣ ਪੁਲਿਸ ਨੂੰ ਉਸ ਥਾਂ 'ਤੇ ਜਿਹੜਾ ਲਾਇਸੈਂਸ ਮਿਲਿਆ ਸੀ, ਅੰਮ੍ਰਿਤਸਰ ਦੇ ਰਹਿਣ ਵਾਲੇ ਹਕੀਕਤ ਸਿੰਘ ਦਾ ਲਾਇਸੈਂਸ ਸੀ। ਇਹ ਝਾੜੀਆਂ ਦੇ ਵਿੱਚ ਮਿਲਿਆ ਸੀ ਅਤੇ ਕਾਲ ਡਿਟੇਲ ਜਦੋਂ ਇਸ ਦੀ ਕਢਵਾਈ ਤਾਂ ਪਤਾ ਲੱਗਿਆ ਨੇਕੀ ਦੇ ਫੋਨ 'ਤੇ ਕਰੀਬ ਸੱਤ ਸੌ ਛੱਬੀ ਵਾਰ ਇਸੇ ਨੰਬਰ ਤੋਂ ਕਾਲ ਆਈ ਹੋਈ ਹੈ ਅਤੇ ਇਹ ਨੰਬਰ ਹਕੀਕਤ ਸਿੰਘ ਦਾ ਸੀ। ਪਤਨੀ ਅਤੇ ਮੁੰਡੇ ਨੂੰ ਹੁਣ ਅਰੈਸਟ ਕਰ ਲਿਆ ਗਿਆ। ਪਤਾ ਲੱਗਿਆ ਇਹਨਾਂ ਦੇ ਪਿਛੋਕੜ ਬਾਰੇ ਕਿ ਇਹ ਇਕੱਠੇ ਪੜ੍ਹਦੇ ਹੁੰਦੇ ਸੀ, ਅੰਮ੍ਰਿਤਸਰ ਦੇ ਵਿੱਚ ਇਹ ਪੜ੍ਹਦੇ ਸੀ। ਦੋਵਾਂ ਨੂੰ ਇਕੱਠਿਆਂ ਪੜ੍ਹਦੇ ਪਿਆਰ ਹੋ ਗਿਆ, ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਕੁੜੀ ਦੇ ਮਾਂ-ਬਾਪ ਇਸ ਰਿਸ਼ਤੇ ਤੋਂ ਨਾ ਖੁਸ਼ ਸਨ। ਉਹਨਾਂ ਨੇ ਮੋਹਾਲੀ ਦਾ ਇਹ ਅਮੀਰ ਮੁੰਡਾ ਲੱਭਿਆ ਅਤੇ ਕੁੜੀ ਨੂੰ ਕਿਸੇ ਤਰ੍ਹਾਂ ਵਿਆਹ ਦੇ ਲਈ ਰਾਜ਼ੀ ਕਰ ਲਿਆ। ਅਮੀਰ ਘਰਾਣਾ ਉਹ ਲੱਭਣਾ ਚਾਹੁੰਦੇ ਸੀ ਅਤੇ ਇਹ ਲੱਭ ਵੀ ਲਿਆ ਗਿਆ। ਇਹਨਾਂ ਦੋਹਾਂ ਦੇ ਰਿਸ਼ਤੇ ਬਾਰੇ ਇੱਕ ਦਿਨ ਪਤੀ ਨੂੰ ਪਤਾ ਵੀ ਲੱਗ ਗਿਆ ਸੀ, ਪਰ ਫਿਰ ਵੀ ਉਸਨੇ ਕਿਸੇ ਤਰ੍ਹਾਂ ਦੇ ਨਾਲ ਆਪਣੀ ਪਤਨੀ ਨੂੰ ਕਿਹਾ ਕਿ ਉਹ ਗਲਤ ਰਾਹ 'ਤੇ ਨਾ ਜਾਵੇ। ਪਤਨੀ ਦੇ ਨਾਲ ਉਹ ਪਲੈਨਿੰਗ ਹੁਣ ਕਰਨ ਲੱਗਿਆ ਸੀ ਕਿ ਆਪਾਂ ਵਿਦੇਸ਼ ਜਾ ਕੇ ਵਸ ਜਾਂਦੇ ਹਾਂ, ਪਰ ਪਤਨੀ ਉੱਥੇ ਜਾਣਾ ਨਹੀਂ ਚਾਹੁੰਦੀ ਸੀ, ਕਿਉਂਕਿ ਮੋਹਾਲੀ ਅੰਮ੍ਰਿਤਸਰ ਆਉਣਾ ਜਾਣਾ ਬਹੁਤ ਸੌਖਾ ਸੀ ਅਤੇ ਇਹ ਦੋਨੋਂ ਲਵਰਸ ਆਪਸ ਦੇ ਵਿੱਚ ਆਸਾਨੀ ਦੇ ਨਾਲ ਮਿਲਦੇ ਜੁਲਦੇ ਸੀ। ਪਰ ਜਦੋਂ ਇਸ ਗੱਲ ਦੇ ਬਾਰੇ ਇਸ ਪ੍ਰੇਮਿਕਾ ਨੇ ਆਪਣੇ ਪ੍ਰੇਮੀ ਹਕੀਕਤ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਐਵੇਂ ਤਾਂ ਬਹੁਤ ਔਖਾ ਹੋ ਜਾਣਾ, ਸਾਨੂੰ ਕੁਝ ਕਰਨਾ ਪਵੇਗਾ।
ਹੁਣ ਹਕੀਕਤ ਕਿਸੇ ਤਰ੍ਹਾਂ ਪਿਸਟਲ ਲੈ ਕੇ ਆਉਂਦਾ। ਇਸ ਦੇ ਮਗਰੋਂ ਇਹਨਾਂ ਨੇ ਪਲੈਨਿੰਗ ਕੀਤੀ ਕਿ ਅਸੀਂ ਇੰਜ ਸੈਰ ਕਰਨ ਆਵਾਂਗੇ ਤੇ ਤੂੰ ਮੇਰੇ ਪਤੀ ਨੂੰ ਖਤਮ ਕਰ ਦੇਵੀਂ। ਪਤਨੀ ਨੇ ਇੰਨੀ ਵੱਡੀ ਸਾਜ਼ਿਸ਼ ਇਹ ਰਚੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਵਿਦੇਸ਼ ਤੋਂ ਆਇਆ ਭਰਾ ਵੀ ਸੈਰ ਤੇ ਜਾਵੇਗਾ। ਪਰ ਉਸ ਦਾ ਵੀ ਲਿਹਾਜ਼ ਨਾ ਕੀਤਾ ਗਿਆ ਇਸ ਪਤਨੀ ਦੇ ਵੱਲੋਂ। ਸਗੋਂ ਇਸ ਨੇ ਕਿਹਾ ਕਿ ਸਾਡਾ ਪਲਾਨ ਉਸੇ ਤਰ੍ਹਾਂ ਚੱਲੇਗਾ। ਜਿਵੇਂ ਹੀ ਭਰਾ ਪਿੱਛੇ ਨੂੰ ਮੁੜਦਾ ਤਾਂ ਹਕੀਕਤ ਸਿੰਘ ਉਸ ਦੇ ਉੱਪਰ ਗੋਲੀ ਚਲਾ ਦਿੰਦਾ ਅਤੇ ਇਸ ਨੂੰ ਫੋਨ ਪਤਨੀ ਦੇ ਵੱਲੋਂ ਹੀ ਕੀਤਾ ਗਿਆ ਸੀ, ਜੋ ਕਿ ਹਕੀਕਤ ਦੀ ਇਹ ਪ੍ਰੇਮਿਕਾ ਸੀ ਸ਼ੁਰੂ ਤੋਂ ਹੀ, ਵਿਆਹ ਤੋਂ ਪਹਿਲਾਂ ਤੋਂ ਹੀ। ਉਹ ਗੱਡੀ ਦੇ ਵਿੱਚੋਂ ਉਤਰਦਾ ਹੈ, ਮੋਟਰਸਾਈਕਲ ਤੇ ਆ ਕੇ ਉਸ ਨੂੰ ਮਾਰਦਾ ਤੇ ਫਿਰ ਤੋਂ ਵਾਪਸ ਚਲਾ ਜਾਂਦਾ। ਦਰਅਸਲ ਉਹ ਪ੍ਰਾਪਰਟੀ ਦੇ ਚੱਕਰ ਦੇ ਵਿੱਚ ਆਪਣੇ ਪਤੀ ਨੂੰ ਤਲਾਕ ਵੀ ਨਹੀਂ ਦੇਣਾ ਚਾਹੁੰਦੀ ਸੀ, ਪਰ ਉਸਦੇ ਪੈਸੇ ਤੇ ਐਸ਼ ਵੀ ਕਰਨਾ ਚਾਹੁੰਦੀ ਸੀ। ਨਾਲ ਹੀ ਉਸਨੂੰ ਇਹ ਸੀ ਕਿ ਸਮਾਜ ਦੇ ਵਿੱਚ ਸਾਡਾ ਰੁਤਬਾ ਉਸੇ ਤਰ੍ਹਾਂ ਬਣਿਆ ਰਹੇ, ਸਾਡੇ ਪਰਿਵਾਰ ਦਾ ਨਾਮ ਨਾ ਖਰਾਬ ਹੋਵੇ, ਜਿਸ ਦੇ ਚਲਦੇ ਹੋਏ ਇਹ ਸਾਰੀ ਘਿਨਾਉਣੀ ਪਲੈਨਿੰਗ ਕੀਤੀ ਗਈ। ਪਰ ਇਸ ਨੂੰ ਪੁਲਿਸ ਨੇ ਸੁਲਝਾਉਣ ਦੇ ਵਿੱਚ ਬਹੁਤੀ ਦੇਰ ਨਹੀਂ ਲਗਾਈ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਅਤੇ ਹੁਣ ਇਹ ਰੂਪਨਗਰ ਦੀ ਜੇਲ੍ਹ ਦੇ ਵਿੱਚ ਬੰਦ ਨੇ। ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਇੱਕ ਮੁੰਡਾ ਅਤੇ ਕੁੜੀ, ਇਹਨਾਂ ਦਾ ਨਾਮ ਹਕੀਕਤ ਅਤੇ ਨੇਕੀ ਸੀ। ਆਪਸ ਦੇ ਵਿੱਚ ਹੱਦੋਂ ਵੱਧ ਪਿਆਰ ਕਰਦੇ ਸੀ ਅਤੇ ਇਕੱਠੇ ਰਹਿਣਾ ਚਾਹੁੰਦੇ ਸੀ, ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਮਾਪਿਓ ਨੇ ਆਪਣੀ ਧੀ ਦੇ ਲਈ ਇੱਕ ਚੰਗਾ ਅਮੀਰ ਘਰਾਣਾ ਲੱਭਿਆ ਜੋ ਕਿ ਮੋਹਾਲੀ ਦਾ ਰਹਿਣ ਵਾਲਾ ਸੀ। ਮੋਹਾਲੀ ਦੇ ਸੁਖਵਿੰਦਰ ਸਿੰਘ ਦੇ ਨਾਲ ਇਸ ਕੁੜੀ ਦਾ ਵਿਆਹ ਹੋ ਜਾਂਦਾ, ਜਿਸ ਦਾ ਨਾਮ ਨੇਕੀ ਸੀ। ਵਿਆਹ ਦੇ ਮਗਰੋਂ ਉਹ ਲਗਾਤਾਰ ਆਪਣੇ ਇਸ ਪ੍ਰੇਮੀ ਦੇ ਨਾਲ ਸੰਪਰਕ ਦੇ ਵਿੱਚ ਹੁੰਦੀ ਹੈ। ਇੱਕ ਦਿਨ ਪਤੀ ਨੂੰ ਪਤਾ ਵੀ ਲੱਗ ਜਾਂਦਾ ਹੈ ਕਿ ਉਸ ਦੀ ਇਹ ਪਤਨੀ ਉਸ ਦੇ ਨਾਲ ਧੋਖਾ ਕਰ ਰਹੀ ਹੈ, ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ, ਮਿਲਦੀ ਹੈ। ਪਰ ਕੁਝ ਸਮੇਂ ਬਾਅਦ ਘਰ ਦੇ ਹਾਲਾਤ ਠੀਕ ਕਰ ਲਏ ਗਏ। ਪਤਨੀ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਹੋਣਾ ਹੈ ਕਿ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਵੇਗੀ। ਪਤੀ ਨੇ ਵੀ ਸੋਚਿਆ ਹੋਣਾ ਕਿ ਘਰ ਕਿਉਂ ਖਰਾਬ ਕਰਨਾ ਹੈ, ਪਹਿਲੀ ਗਲਤੀ ਸੋਚ ਕੇ ਸਮਝ ਕੇ ਇਸ ਨੂੰ ਮਾਫ ਕਰ ਦਿੱਤਾ ਜਾਵੇ। ਇਸ ਮਗਰੋਂ ਇਹ ਰਿਸ਼ਤਾ ਅੱਗੇ ਵੱਧਦਾ ਗਿਆ। ਇਸ ਘਰ ਦੇ ਵਿੱਚ ਇੱਕ ਹੋਰ ਮੁੰਡਾ ਸੀ, ਇਹਨਾਂ ਦਾ ਹੀ ਵੱਡਾ ਭਰਾ ਗੁਰਿੰਦਰ ਸਿੰਘ। ਸੁਖਵਿੰਦਰ ਛੋਟਾ ਸੀ, ਲਾਡਲਾ ਵੀ ਸੀ। ਹੁਣ ਜਦੋਂ ਇੱਕ ਦਿਨ ਗੁਰਵਿੰਦਰ ਸਿੰਘ ਵਿਦੇਸ਼ ਤੋਂ ਆਪਣੇ ਘਰ ਮੋਹਾਲੀ ਆਇਆ ਹੋਇਆ ਸੀ, ਆਪਣੇ ਭਰਾ ਤੇ ਭਾਬੀ ਦੇ ਨਾਲ ਖਾਣਾ ਖਾਣ ਤੋਂ ਬਾਅਦ ਗੱਲਾਂ ਬਾਤਾਂ ਕਰ ਰਿਹਾ ਸੀ ਅਤੇ ਫਿਰ ਇਹ ਤਿੰਨੋਂ ਜਾਣੇ ਸੈਰ ਕਰਨ ਨਿਕਲ ਜਾਂਦੇ ਨੇ। ਸੈਰ ਕਰਨ ਦਾ ਪਲਾਨ ਵੈਸੇ ਪਤੀ ਪਤਨੀ ਦਾ ਸੀ, ਪਰ ਜਦੋਂ ਵੱਡਾ ਭਰਾ ਵੀ ਨਾਲ ਜਾਣ ਨੂੰ ਆਖਦਾ ਹੈ ਤਾਂ ਉਹ ਮਨਾ ਨਹੀਂ ਕਰ ਪਾਉਂਦੇ। ਥੋੜ੍ਹੀ ਬਹੁਤੀ ਸੈਰ ਕਰਨ ਤੋਂ ਬਾਅਦ ਵੱਡਾ ਭਰਾ ਵਾਪਸ ਆ ਜਾਂਦਾ ਤੇ ਆਖਦਾ ਹੈ ਕਿ ਤੁਸੀਂ ਪਤੀ ਪਤਨੀ ਦੋਵੇਂ ਜਾਣੇ ਹੀ ਸੈਰ ਕਰੋ। ਇੱਥੇ ਇਸ ਔਰਤ ਨੇ ਇੱਕ ਇਹੋ ਜਿਹੇ ਮੌਕੇ ਦਾ ਫਾਇਦਾ ਚੱਕਿਆ, ਇੱਕ ਫੋਨ ਘੁਮਾਇਆ ਗਿਆ ਅਤੇ ਉਸ ਤੋਂ ਬਾਅਦ ਹੀ ਇਸ ਦੇ ਪਤੀ ਦੀ ਜਾਨ ਚਲੀ ਗਈ। ਘਰ ਦੇ ਵਿੱਚ ਰੌਲਾ ਪਿਆ, ਚੀਕ ਚਿਹਾੜਾ ਹੋਇਆ। ਪੁਲਿਸ ਵਾਲੇ ਹੈਰਾਨ ਪਰੇਸ਼ਾਨ ਸੀ ਕਿ ਆਖਿਰਕਾਰ ਇਸ ਘਟਨਾ ਨੂੰ ਅੰਜਾਮ ਕਿਹਦੇ ਵੱਲੋਂ ਅਤੇ ਕਿਉਂ ਦਿੱਤਾ ਗਿਆ।
ਘਰਦਿਆਂ ਕੋਲੋਂ ਪੁੱਛਗਿੱਛ ਕਰਨਾ ਹਾਲੇ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ। ਬਹੁਤ ਹੀ ਮਾੜੀ ਘਟਨਾ ਹੋਈ ਸੀ ਘਰ ਦੇ ਵਿੱਚ, ਸਾਰੇ ਪਰਿਵਾਰ ਦਾ ਬੁਰਾ ਹਾਲ ਸੀ। ਪਤਨੀ ਬੇਹੋਸ਼ ਹੋ ਹੋ ਕੇ ਡਿੱਗ ਰਹੀ ਸੀ। ਉਸ ਦਾ ਭਰਾ ਤੇ ਪਿਤਾ ਇਸੇ ਚਿੰਤਾ ਦੇ ਵਿੱਚ ਸੀ ਕਿ ਸਾਡੇ ਨਾਲ ਇਹ ਬਣ ਕੀ ਗਿਆ। ਘਰ ਦਾ ਸਭ ਤੋਂ ਛੋਟਾ ਤੇ ਲਾਡਲਾ ਪੁੱਤ ਹੋਣਹਾਰ ਹੁਸ਼ਿਆਰ ਸੀ, ਵੱਡੀ ਕੰਪਨੀ ਦੇ ਵਿੱਚ ਲੱਗਿਆ ਹੋਇਆ ਸੀ, ਉਸ ਦੇ ਨਾਲ ਇੰਜ ਕਿਹਨੇ ਕੀਤਾ? ਇਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਉਸ ਕੰਪਨੀ ਦੇ ਵਿੱਚ ਜਿੱਥੇ ਕਿ ਸੁਖਵਿੰਦਰ ਕੰਮ ਕਰਦਾ ਸੀ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਸੁਖਵਿੰਦਰ ਨੂੰ ਸਸਪੈਂਡ ਕੀਤਾ ਹੋਇਆ। ਕੰਪਨੀ ਦੇ ਵਿੱਚ ਕਿਸੇ ਘੋਟਾਲੇ ਦੇ ਵਿੱਚ ਉਹਦਾ ਨਾਮ ਆਇਆ ਸੀ, ਜਿਸ ਤੋਂ ਬਾਅਦ ਇੰਜ ਕੀਤਾ ਗਿਆ। ਹੁਣ ਪੁਲਿਸ ਦੇ ਸ਼ੱਕ ਦੇ ਘੇਰੇ ਦੇ ਵਿੱਚ ਉਸਦੇ ਆਫਿਸ ਦੇ ਨਾਲ ਜੁੜੇ ਹੋਏ ਬੰਦੇ, ਇਸ ਘੋਟਾਲੇ ਦੇ ਵਿੱਚ ਕਈ ਬੰਦੇ, ਇਹ ਵੀ ਹੋ ਸਕਦਾ ਸੀ ਕਿ ਇਸ ਘੋਟਾਲੇ ਦੇ ਵਿੱਚ ਕੋਈ ਹੋਰ ਵੀ ਜੁੜਿਆ ਹੋਵੇ ਤੇ ਆਪਣਾ ਨਾਮ ਬਚਾਉਣ ਦੀ ਖਾਤਰ ਹੀ ਉਸਨੇ ਇਸ ਨੂੰ ਮਰਵਾਇਆ ਹੋਵੇ। ਇਸ ਐਂਗਲ ਤੋਂ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਅਤੇ ਨਾਲ ਹੀ ਪੁਲਿਸ ਨੇ ਇੱਕ ਵਾਰੀ ਫਿਰ ਤੋਂ ਉਸ ਥਾਂ ਤੇ ਜਾ ਕੇ ਵੀ ਜਾਂਚ ਪੜਤਾਲ ਕੀਤੀ ਜਿੱਥੇ ਕਿ ਗੋਲੀ ਚੱਲੀ ਸੀ ਅਤੇ ਸੁਖਵਿੰਦਰ ਦੀ ਜਾਨ ਲਈ ਗਈ। ਇੱਥੇ ਹੀ ਨੇੜਿਓਂ ਝਾੜੀਆਂ ਦੇ ਵਿੱਚੋਂ ਇੱਕ ਲਾਇਸੈਂਸ ਮਿਲਦਾ ਪੁਲਿਸ ਨੂੰ, ਜੋ ਕਿ ਹਕੀਕਤ ਸਿੰਘ ਦਾ ਸੀ, ਅੰਮ੍ਰਿਤਸਰ ਦਾ ਰਹਿਣ ਵਾਲਾ, ਮੋਹਾਲੀ ਦੇ ਵਿੱਚ ਉਸ ਦਾ ਲਾਇਸੈਂਸ। ਪਰ ਇਹ ਗੱਲ ਯਕੀਨਨ ਨਹੀਂ ਕਹੀ ਜਾ ਸਕਦੀ ਸੀ ਕਿ ਇਹ ਉਸੇ ਵਾਰਦਾਤ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਪਹਿਲਾਂ ਕਿਤੇ ਗਿਰਿਆ ਹੋਵੇ। ਇਹ ਸਾਰਾ ਮਾਮਲਾ ਐਸੇ ਦੇ ਆਧਾਰ ਤੇ ਕਿਸ ਤਰ੍ਹਾਂ ਦੇ ਨਾਲ ਖੁੱਲਿਆ ਤੇ ਕਿਵੇਂ ਪੁਲਿਸ ਨੇ ਇੱਕ ਇੱਕ ਕਰਕੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇੱਕ ਵਾਰੀ ਫਿਰ ਤੋਂ ਇਹ ਕਹਾਣੀ ਇੱਥੇ ਆ ਕੇ ਹੀ ਰੁਕੀ ਕਿ ਇੱਕ ਪਤਨੀ ਦੇ ਵੱਲੋਂ ਹੀ ਆਪਣੇ ਪਤੀ ਦੀ ਜਾਨ ਲਈ ਗਈ।